ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਕਣਕ ਦੇ ਤਾਜ਼ੇ ਮੰਡੀ ਰੇਟਾਂ ਦੀ। ਪਿਛਲੇ ਕਾਫੀ ਦਿਨਾਂ ਤੋਂ ਜੋ ਕਣਕ ਕਾਫੀ ਤੇਜ਼ੀ ਫੜਦੀ ਨਜ਼ਰ ਆ ਰਹੀ ਹੈ ਤੇ ਜਿਵੇਂ ਕਿ ਆਪਾਂ ਪਹਿਲੇ ਵੀ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਆ ਰਹੇ ਹਾਂ ਕਿ ਜੋ ਕਣਕ ਨੂੰ ਸਟੋਰ ਕਰਨ ਦੀ ਆਪਾਂ ਆਦਤ ਪਾ ਲਈਏ, ਤਾਂ ਜੋ ਆਪਾਂ ਇਸ ਤੋਂ ਵੀ ਸਟੋਰ ਕਰਕੇ ਜਿਵੇਂ ਜੋ ਸੀਜ਼ਨ ਦੇ ਰੇਟ ਹੁੰਦੇ ਨੇ ਉਸ ਤੋਂ 3-4 ਮਹੀਨਿਆਂ ਦੇ ਬਾਅਦ ਹੀ 200-300 ਜੋ ਨਾਲ ਰਲਣ ਦੀ ਉਮੀਦ ਕਣਕ ਦੀ ਵੀ ਅੱਜ ਕੱਲ੍ਹ ਬਣ ਗਈ ਹੈ। ਤੇ ਜੇ ਆਪਾਂ ਕਣਕ ਨੂੰ ਸਟੋਰ ਕਰਕੇ Off Season ਵੇਚਾਂਗੇ ਤਾਂ ਇਹ ਆਪਾਂ ਨੂੰ ਇੱਕ ਤਰ੍ਹਾਂ ਦਾ ਐਕਸਟਰਾ ਬੈਨੀਫਿਟ ਦੇ ਸਕਦੀ ਹੈ। ਸੋ ਦਿੱਲੀ ਦੇ ਵਿੱਚ ਜੋ ਕਣਕ ਹੈ ਲਗਭਗ 2800, 2825 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਪਹੁੰਚ ਚੁੱਕੀ ਹੈ। ਸੋ ਇਹਨੂੰ ਵੀ ਆਪਾਂ ਜੇ ਆਪਾਂ ਆਪਣੇ ਸਟੋਰ ਬਣਾ ਕੇ ਇਹਨੂੰ ਇੱਕ ਉਪਰਾਲਾ ਕਰ ਸਕਦੇ ਹਾਂ, ਥੋੜ੍ਹੀ ਥੋੜ੍ਹੀ ਕਣਕ ਨਾਲ ਸਟੋਰ ਕਰ ਸਕਦੇ ਹਾਂ, ਤਾਂ ਇੱਕ ਐਕਸਟਰਾ ਇਨਕਮ ਆਪਾਂ ਇਹਦੇ ਤੋਂ ਜਨਰੇਟ ਕਰ ਸਕਦੇ ਹਾਂ। ਸੋ ਹੁਣ ਆਪਾਂ ਮੇਨ ਮੇਨ ਮੰਡੀਆਂ ਦੇ ਜੋ ਰੇਟ ਨੇ ਉਹਨਾਂ ਬਾਰੇ ਜਾਣਕਾਰੀ ਲੈਂਦੇ ਹਾਂ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਫੇਸਬੁੱਕ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਸਰਸਾ ਮੰਡੀ ਦੀ। ਇੱਥੇ ਕਣਕ ਦਾ ਰੇਟ 2575 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਐਲਨਾਬਾਦ 2500 ਰੁਪਏ, ਨੌਰ ਮੰਡੀ 2600 ਰੁਪਏ ਪ੍ਰਤੀ ਕੁਆਂਟਲ, ਦਿੱਲੀ ਦੀ ਗੱਲ ਕਰੀਏ 2825 ਰੁਪਏ, ਕੋਟਾ ਮੰਡੀ 2635 ਰੁਪਏ। ਇਹ ਆਪਾਂ ਹਰਿਆਣਾ ਪੰਜਾਬ ਦੇ ਨਾਲ ਦਿੱਲੀ ਤੇ ਨਾਲ ਲੱਗਦੇ ਇਲਾਕਿਆਂ ਦੇ ਰੇਟ ਜੋ ਤੁਹਾਡੇ ਨਾਲ ਸਾਂਝੇ ਕਰਾਂਗੇ, ਤਾਂ ਜੋ ਐਸਟੀਮੇਟ ਆਪਾਂ ਨੂੰ ਚੰਗੀ ਤਰ੍ਹਾਂ ਲੱਗ ਸਕੇ ਕਿ ਪੂਰੇ ਜੋ ਨਾਰਥ ਇੰਡੀਆ ਦੇ ਵਿੱਚ ਕੀ ਰੇਟ ਚੱਲ ਰਿਹਾ। ਰਾਜਸਥਾਨ ਦੀਆਂ ਵੀ ਮੰਡੀਆਂ ਦੀ ਗੱਲ ਕਰਾਂਗੇ। ਸੋ ਕੋਟਾ 2635 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਕਣਕ ਲੱਗੀ ਹੈ। ਬੂੰਦੀ ਮੰਡੀ 2610 ਰੁਪਏ, ਰੋਹਤਕ 2650 ਰੁਪਏ, ਚਰਖੀ ਦਾਦਰੀ ਹਰਿਆਣਾ 2625 ਰੁਪਏ, ਜੋਧਪੁਰ 2750 ਰੁਪਏ, ਗੰਗਾਨਗਰ 2715 ਰੁਪਏ, ਖੰਨਾ ਮੰਡੀ ਪੰਜਾਬ 2640 ਰੁਪਏ, ਨਾਗਪੁਰ ਮਹਾਰਾਸ਼ਟਰ 2800 ਰੁਪਏ, ਆਗਰਾ ਮੰਡੀ 2700 ਰੁਪਏ, ਅਹਿਮਦਾਬਾਦ 2850 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਕਣਕ ਲੱਗੀ ਹੈ। ਉਦੈਪੁਰ 2780 ਰੁਪਏ ਪ੍ਰਤੀ ਕੁਆਂਟਲ, ਪੂਨਾ ਮੰਡੀ ਹਰਿਆਣਾ 2600 ਰੁਪਏ ਪ੍ਰਤੀ ਕੁਆਂਟਲ, ਦੇਹਰਾਦੂਨ ਜੋ ਹੈ 2740 ਰੁਪਏ ਪ੍ਰਤੀ ਕੁਆਂਟਲ, ਲੁਧਿਆਣਾ ਮੰਡੀ 2710 ਰੁਪਏ, ਬਰਨਾਲਾ 2680 ਰੁਪਏ, ਕੋਟਕਪੂਰਾ ਮੰਡੀ 2600 ਰੁਪਏ, ਲਖਨਊ ਮੰਡੀ 2690 ਰੁਪਏ, ਗੁਹਾਟੀ 'ਚ ਜੋ ਟੋਪ ਦਾ ਰੇਟ ਲੱਗਿਆ 2980 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਤੇ ਜੋ MP ਤੇ ਜੋ ਸਾਊਥ ਦੀਆਂ ਕੁਛ ਮੰਡੀਆਂ ਨੇ ਉਹਨਾਂ ਦੇ ਵਿੱਚ 3000 ਤੋਂ ਪਲੱਸ ਵੀ ਜੋ ਕਣਕ ਦਾ ਰੇਟ ਪਹੁੰਚ ਚੁੱਕਿਆ। ਤੇ ਆਉਣ ਵਾਲੇ ਜੋ ਟਾਈਮ ਦੇ ਵਿੱਚ ਅਗਲੇ 2-3 ਮਹੀਨਿਆਂ ਦੇ ਵਿੱਚ ਕਣਕ ਦੇ ਵਿੱਚ ਹੋਰ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ। ਸੋ ਹੌਲੀ ਹੌਲੀ ਆਪਾਂ ਉਪਰਾਲਾ ਕਰਕੇ ਕਣਕ ਨੂੰ ਵੀ ਸਟੋਰ ਕਰਕੇ Off Season ਦੇ ਵਿੱਚ ਵੇਚੀਏ ਤਾਂ ਆਪਾਂ ਕਣਕ ਤੋਂ ਵੀ ਐਕਸਟਰਾ ਇਨਕਮ ਲੈ ਸਕਦੇ ਹਾਂ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ। ਜਾਣਕਾਰੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰਿਆ ਕਰੋ ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਵੱਧ ਤੋਂ ਵੱਧ ਲਾਈਕ, ਸ਼ੇਅਰ, ਸਪੋਰਟ ਕਰੋ ਤਾਂ ਜੋ ਇੱਦਾਂ ਦੇ ਖੇਤੀਬਾੜੀ ਸੰਬੰਧੀ ਮੰਡੀ ਰੇਟ ਤੇ ਹੋਰ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।